ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ ਸਾਰਿਆਂ ਦੇ? ਦੋਸਤੋ, ਹੁਣ ਬੂਟਾਂ ਤੇ ਬਾਹਲੇ ਪੈਸੇ ਲਾਉਣ ਦੀ ਲੋੜ ਨਹੀਂ, ਕਿਉਂਕਿ ਆਪਾਂ ਆ ਚੁੱਕੇ ਹਾਂ ਤੁਹਾਨੂੰ ਲੈ ਕੇ Bansal boot house mansa ਵਾਲਿਆਂ ਦੇ। ਸੋਸ਼ਲ ਮੀਡੀਆ ਤੇ ਪੂਰੇ ਬੰਦੇ ਛਾਏ ਹੋਏ ਆ, ਜਿੱਥੋਂ ਹਰੇਕ ਕੰਪਨੀ ਦਾ ਮਹਿੰਗੇ ਤੋਂ ਮਹਿੰਗਾ ਬੂਟ ਚੱਕੋ, ਸਿਰਫ ਤੁਹਾਨੂੰ 500 ਰੁਪਏ ਦੇ ਵਿੱਚ ਹੀ ਮਿਲੂਗਾ। ਲਿਖ ਕੇ ਵੀ ਲਾ ਰੱਖਿਆ ਵੀ ਸਾਡੇ ਤੋਂ ਸਸਤਾ ਕੌਣ ਹੋ ਸਕਦਾ ਹਨਾ। ਤੇ ਆਪਾਂ ਦੁਕਾਨ ਦੇ ਵਿੱਚ ਹੁਣ ਐਂਟਰ ਕਰ ਚੁੱਕੇ ਹਾਂ। ਤੁਸੀਂ ਦੇਖੋ ਜਿਵੇਂ Addidas ਵਗੈਰਾ ਦੇ, Nike ਵਗੈਰਾ ਦੇ ਯਾਰ ਮਹਿੰਗੇ ਮਹਿੰਗੇ Shoes ਪਏ ਆ। ਇੱਥੋਂ ਸਿਰਫ ਤੁਸੀਂ 500 ਰੁਪਈਆ ਦੇ ਕੇ ਕਿਹੜਾ ਮਰਜ਼ੀ ਚੱਕ ਸਕਦੇ ਹੋ। ਦੋ ਜੋੜੇ ਲੈਣੇ ਆ, ਤਿੰਨ ਜੋੜੇ ਲੈਣੇ ਆ, ਰੇਟ ਇੱਕੋ ਹੀ ਰਹੂਗਾ 500 ਰੁਪਈਆ। ਤੇ ਇੱਕ ਗੱਲ ਹੋਰ ਆ ਯਾਰ, ਜੇਕਰ ਤੁਸੀਂ ਘਰੇ ਬੈਠੇ ਵੀ ਮੰਗਾਉਣਾ ਚਾਹੁੰਦੇ ਹੋ ਤਾਂ ਮਤਲਬ ਤੁਸੀਂ ਐਕਸਟਰਾ ਚਾਰਜ 50 ਰੁਪਈਏ ਦੇ ਕੇ ਘਰੇ ਬੈਠੇ ਵੀ ਬੂਟ ਮੰਗਾ ਸਕਦੇ ਹੋ। ਜਿਵੇਂ Addidas ਦਾ Shoes ਆ ਗਿਆ, ਇਹ ਜਮਾ ਹੌਲਾ ਫੁੱਲ ਵਰਗਾ Shoes ਹੈ ਤੇ ਬਹੁਤ ਹੀ ਘੈਂਟ ਗੱਲਬਾਤ ਹੈ ਯਾਰ। ਮਤਲਬ ਵਾਟਰਪਰੂਫ ਨੇ, ਪਾਣੀ ਪੂਣੀ ਧੁੰਦ ਧੰਦ ਦੇ ਵਿੱਚ, ਸਨੋ ਸਨੂ ਦੇ ਵਿੱਚ ਕਿਵੇਂ ਮਰਜ਼ੀ ਪਾਈ ਫਿਰੇ ਬੰਦਾ। ਉਸ ਤੋਂ ਬਾਅਦ ਘਰੇ ਪਾਉਣ ਵਾਲੇ ਡੇਲੀ ਰੂਟੀਨ ਦੇ ਵਿੱਚ ਪਾਉਣੇ ਆ ਜਾਂ ਬਜ਼ੁਰਗਾਂ ਦੇ ਵੀ ਆਪਾਂ ਪਾਏ ਦੇਖਦੇ ਹਾਂ, ਤਾਂ ਹੌਲਾ ਫੁੱਲ ਵਰਗਾ Shoes ਹੈ। ਬਹੁਤ ਹੀ ਘੈਂਟ ਸੋਲ ਹੈ ਇਹਨਾਂ ਦਾ, ਮਤਲਬ ਯਾਰ ਐਂਟੀ ਸਕਿਡ ਸੋਲ ਆ ਸਾਰੇ Shoes ਦਾ, ਬਹੁਤ ਹੀ ਘੈਂਟ ਕੁਆਲਿਟੀ ਹੈ। ਤੇ ਦੋਸਤੋ, ਇਸ ਤੋਂ ਬਿਨਾਂ ਇਹਨਾਂ ਕੋਲੇ ਮਤਲਬ ਫਾਰਮਲ Shoes ਵੀ ਹੁੰਦੇ ਆ, ਸਪੋਰਟਸ ਦਾ ਸਟਾਕ ਵਾਧੂ ਪਿਆ ਗਾ ਤੇ ਸਾਰੀਆਂ ਕੰਪਨੀਆਂ ਦੇ Shoes ਇਹਨਾਂ ਕੋਲੇ ਪਏ ਆ। ਜੇਕਰ ਤੁਸੀਂ ਵਿਜ਼ਿਟ ਵੀ ਕਰਦੇ ਹੋ ਤਾਂ ਯਾਰ ਤੁਸੀਂ ਨਿਰਾਸ਼ ਨਹੀਂ ਮੁੜਦੇ। ਸਾਹਮਣੇ ਦੇਖੋ ਲੱਗੇ ਹੋਏ ਆ ਸਾਰੇ ਕਲਾਕਾਰਾਂ ਦੇ ਜਿਹੜੇ ਪਾਏ ਹੁੰਦੇ ਆ ਗਾਣਿਆਂ ਦੇ ਵਿੱਚ, ਸਾਰੇ ਕਲਾਕਾਰਾਂ ਦੀਆਂ ਵੀਡੀਓ ਦੇ ਵਿੱਚ ਪਾਏ ਹੁੰਦੇ, ਜਿਵੇਂ Addidas ਦੇ ਪਏ ਆ, ਕਿੱਡੀ ਘੈਂਟ ਗੱਲਬਾਤ ਆ। ਵੈਂਸ਼ ਟਾਈਪ, ਜਿਵੇਂ ਵੈਂਸ਼ ਦੇ ਬੂਟ ਆਉਂਦੇ ਆ, ਉਹ ਮਾਡਲ ਹੈ ਇਹਨਾਂ ਦਾ ਤੇ Addidas ਦਾ ਮਤਲਬ ਲੋਗੋ ਹੈ। ਬਹੁਤ ਹੀ ਸਿਰਾ ਗੱਲਬਾਤ ਹੈ ਯਾਰ। ਇੱਧਰ ਵੀ ਤੁਹਾਨੂੰ ਦਿਖਾ ਦਿੰਦੇ ਆਪਾਂ, ਝਾਤ ਮਰਵਾ ਦਿੰਦੇ ਆ ਸਾਰੇ। ਤਾਂ Shoes ਦੇ ਵਿੱਚ ਇਹਨਾਂ ਦੀ ਕਿਸੇ ਵੀ ਤਰ੍ਹਾਂ ਦੀ ਕੋਈ ਕਮੀ ਨਹੀਂ ਹੋਊਗੀ, ਬਹੁਤ ਹੀ ਘੈਂਟ, ਰਿਜ਼ਲਟ ਵੀ ਬਹੁਤ ਘੈਂਟ ਆ। ਸਾਰੇ ਏਰੀਏ ਵਾਂਗੂ Shoes ਪਹੁੰਚ ਚੁੱਕੇ ਨੇ ਇਹਨਾਂ ਕੋਲੋਂ, ਦੂਰੋਂ ਦੂਰੋਂ ਲੋਕ ਆਉਂਦੇ ਨੇਗੇ ਇਸ ਤੇ ਸਟਾਕ ਪਿਆ ਵਾਧੂ ਇਹਨਾਂ ਕੋਲੇ। ਕਿਸੇ ਵੀ ਤਰ੍ਹਾਂ ਦਾ ਯਾਰ ਵੀ ਤੁਹਾਨੂੰ ਆਏ ਨਹੀਂ ਹੈਗਾ ਵੀ ਨਿਰਾਸ਼ ਮੁੜੋਗੇ। ਜੇਕਰ ਤੁਸੀਂ ਦੁਕਾਨ ਤੇ ਵਿਜ਼ਿਟ ਕਰ ਗਏ ਤਾਂ ਤੁਹਾਨੂੰ ਇਹ ਖੁਸ਼ ਕਰਕੇ ਤੋਰਨਗੇ। ਲੈਣ ਤੁਸੀਂ ਇੱਕ ਜੋੜਾ ਆਓਗੇ, ਜਿਵੇਂ ਆਹ ਦੇਖੋ ਆਹ ਪਿਆ ਜੱਸ ਮਾਨਕ ਵਗੈਰਾ ਜਿਹੜੇ ਕਲਾਕਾਰ ਨੇ ਉਹਨਾਂ ਦੇ ਪਾਏ ਹੁੰਦੇ ਆ। ਇੱਕ ਵਾਰੀ ਵਿਜ਼ਿਟ ਕਰ ਗਿਆ ਤੁਸੀਂ, ਇੱਕ ਜੋੜਾ ਲੈਣ ਆਓਗੇ ਤਾਂ ਚਾਰ ਜੋੜੇ ਪੰਜ ਜੋੜੇ ਤੁਸੀਂ ਲੈ ਕੇ ਜਾਓਗੇ। ਉਸ ਤੋਂ ਬਾਅਦ ਆਪਾਂ ਲੈ ਕੇ ਆਏ ਤੁਹਾਨੂੰ ਫਾਰਮਲ Shoes ਤੇ ਬੈਲੀਆਂ ਬੂਲੀਆਂ ਲਾਈਆਂ ਪਈਆਂ ਇਹਨਾਂ ਨੇ ਸ਼ੀਸ਼ੇ ਦੇ ਵਿੱਚ ਤੇ ਪ੍ਰਾਈਜ਼ ਰਹੂਗਾ 500 ਰੁਪਈਆ। ਕਿੱਡੀ ਘੈਂਟ ਗੱਲਬਾਤ ਆ ਦੋਸਤੋ। ਮਤਲਬ ਯਾਰ ਜਿਹੜੇ ਪਾਰਟੀਆਂ ਪੂਰਟੀਆਂ ਦੇ ਵਿੱਚ ਪਾਏ ਹੁੰਦੇ ਨੇ, ਗਾਣਿਆਂ ਦੇ ਵਿੱਚ ਆਪਾਂ ਦੇਖਦੇ ਹਾਂ, ਅੱਜ ਕੱਲ੍ਹ ਆਪਣੀ ਜਿਹੜੀ ਨਵੀਂ ਜਨਰੇਸ਼ਨ ਹੈ ਤਾਂ ਕਲਾਕਾਰਾਂ ਨੂੰ ਜ਼ਿਆਦਾ ਫੋਲੋ ਕਰਦੀ ਹੈ। ਤਾਂ ਤੁਸੀਂ 500 ਰੁਪਏ ਦੇ ਕੇ ਇੱਥੋਂ ਬੈਲੀ ਲਿਜਾ ਸਕਦੇ ਹੋ। ਸਿਲਾਈ ਸਲੂਈ ਯਾਰ ਕੋਈ ਨਹੀਂ ਉਖੜਦੀ, ਕਿਉਂਕਿ ਇਹਨਾਂ ਦੀ ਮੈਨੂਫੈਕਚਰਿੰਗ ਆਪਦੀ ਹੈ, ਜੋ ਕਿ ਬਹੁਤ ਵਧੀਆ ਗੱਲ ਹੈ। ਤਾਂ ਮਤਲਬ ਇਹਦਾ ਸੋਲ ਸੂਲ ਉਖੜਦਾ ਨਹੀਂ ਹੈਗਾ ਕਿਸੇ ਵੀ ਤਰ੍ਹਾਂ ਦਾ। ਬਾਹਲੇ ਬੰਦੇ ਕਹੀ ਜਾਂਦੇ ਵਿੱਚ ਵੀ ਇਹਨਾਂ ਦਾ ਸੋਲ ਉਖੜ ਜੂਆ, ਇਹ ਹੋ ਜੂਆ, ਉਹ ਹੋ ਜੂਆ, ਹਨਾ। ਤੇ ਬਾਕੀ ਸਾਡੇ ਨਾਲ ਮਾਲਕ ਵੀ ਹੋਣਗੇ, ਬਾਈ ਭੋਲਾ ਜੀ, ਕਰਾਉਂਦੇ।
ਤੇ ਦੋਸਤੋ, ਹੁਣ ਆਪਣੇ ਨਾਲ ਦੁਕਾਨ ਦੇ ਮਾਲਕ ਹੋਣਗੇ ਰਜਨੀਸ਼ ਸਿੰਘ ਭੋਲਾ ਜੀ। ਬਾਈ ਜੀ, ਕੀ ਹਾਲ ਚਾਲ ਹੈ?
ਬਹੁਤ ਵਧੀਆ ਜੀ, ਬਹੁਤ ਵਧੀਆ।
ਤੇ ਪੂਰੇ ਫੁੱਲ ਸਸਤੇ ਕਰਤੇ ਫਿਰ ਹੈ?
ਹਾਂ।
500 ਦੇ ਵਿੱਚ ਕਿਤੇ ਮਰਜ਼ੀ ਬੈਠਾ ਬੰਦਾ।
ਆਲ ਇੰਡੀਆ ਦੀ ਗਾਰੰਟੀ, 500 ਚ ਇੰਨਾ ਮਾਲ ਟੌਪ ਦਾ ਕੋਈ ਦੇ ਦੇ।
ਠੀਕ ਹੈ।
ਲੋਕ ਕੋਈ ਏਜੰਟਾਂ ਤੋਂ ਲੈ ਕੇ ਵੇਚਦੇ ਆ।
ਠੀਕ ਹੈ।
ਸਾਡੀ ਅੱਧੀ ਮੈਨੂਫੈਕਚਰ ਆਪਣੀ ਹੈ, ਅੱਧਾ ਇੰਪੋਰਟਡ ਮਾਲ ਆ ਸਾਰਾ ਇਹ।
ਅੱਛਾ, ਠੀਕ ਹੈ ਜੀ।
ਲੋਕ ਏਜੰਟਾਂ ਤੋਂ ਲਿਆਉਂਦੇ ਆ, ਕੋਈ ਕਿੱਥੋਂ, ਕੋਈ ਕਿੱਥੋਂ, 8 ਜੋੜੀਆਂ ਕਿੱਥੋਂ ਮੰਗਾ ਲਈਆਂ, 10 ਕਿੱਥੋਂ, ਉਹ ਕੰਮ ਨਹੀਂ ਮੇਰੇ ਕੋਲ।
ਠੀਕ ਹੈ, ਮਤਲਬ ਤੁਸੀਂ ਆਪ ਬਣਾਉਂਦੇ ਹੋਗੇ।
ਸਾਡਾ ਕੰਮ ਥੋਕ ਰੇਟ ਤੇ ਹੈ, ਚਾਹੇ ਇੱਕ ਲਓ, ਚਾਹੇ 10 ਲਓ, ਚਾਹੇ 100 ਲਓ।
ਤੇ ਜਿਹੜੇ ਵੀਰ ਆਪਣੇ ਬਾਹਰ ਬੈਠੇ ਨੇ, ਕੈਨੇਡਾ, ਆਸਟ੍ਰੇਲੀਆ ਵਗੈਰਾ, ਮੰਗਾ ਸਕਦੇ ਨੇ ਆਪਣੇ ਤੋਂ?
ਮੰਗਾ ਸਕਦੇ ਜੀ, 50 ਰੁਪਏ ਆਲ ਇੰਡੀਆ 'ਚ ਇਕੱਲਾ।
ਕੁੱਲ ਹੀ 50 ਰੁਪਏ ਆ?
ਹਾਂ, ਆਲ ਇੰਡੀਆ ਕਿਤੇ ਮਰਜ਼ੀ ਮੰਗਾਓ, ਇਕੱਲੇ ਆਲ ਇੰਡੀਆ 'ਚ।
ਠੀਕ ਹੈ ਜੀ ਸਰ। ਤੇ ਆਪਣਾ ਸਰ ਨੰਬਰ ਬੋਲ ਦਿਓ ਜੀ ਇੱਕ।
ਨੰਬਰ 98721 75226।
ਇੱਕ ਹੋਰ ਬੋਲ ਦਿਓ ਜੀ, ਕੋਈ WhatsApp ਵਗੈਰਾ ਨੰਬਰ ਵਗੈਰਾ।
ਬਸ ਉਹ ਨੰਬਰ ਆਪਣਾ ਦਿੱਤਾ ਹੋਇਆ ਪੇਜ ਤੇ, ਉਹਦੀ ਫੋਟੋ ਖਿੱਚ ਲਾ ਮੇਰਾ ਵੀਰ।
ਠੀਕ ਹੈ। ਠੀਕ ਹੈ। ਤੇ ਦੋਸਤੋ, ਆਪਾਂ ਨੰਬਰ ਸਕਰੀਨ ਦੇ ਉੱਤੇ ਵੀ ਦਿੱਤਾ ਹੋਇਆ, ਤੁਸੀਂ ਮਤਲਬ ਇੱਥੋਂ Shoes ਬੁੱਕ ਕਰਵਾ ਸਕਦੇ ਹੋਗੇ। ਤੇ Bansal boot house Mansa ਦੇ ਉੱਤੇ ਆਪਾਂ ਖੜੇ ਆਂਗੇ। ਤੇ ਬਹੁਤ ਬਹੁਤ ਧੰਨਵਾਦ ਬਾਈ ਜੀ ਤੁਹਾਡਾ।
ਓਕੇ ਜੀ, ਓਕੇ ਜੀ, ਹਾਂ।